ਜਿਹੜਾ ਨਗਰ ਪੰਚਾਇਤ ਘੱਗਾ ਦਾ ਨਤੀਜਾ ਉਹ ਆ ਚੁੱਕਿਆ। ਨਗਰ ਪੰਚਾਇਤ ਦੇ ਬਾਰਾਂ ਉਮੀਦਵਾਰਾਂ ਦੀ ਜਿਹੜੀ ਇਲੈਕਸ਼ਨ ਹੋਈ ਆ, ਬਾਰਾਂ ਕੈਂਡੀਡੇਟਾਂ ਦੀ, ਜਿਹਦੇ ਵਿੱਚੋਂ ਅੱਠ ਆਮ ਆਦਮੀ ਪਾਰਟੀ ਦੇ ਜਿੱਤ ਚੁੱਕੇ ਨੇ। ਜੇ ਆਪਾਂ ਵਾਰਡ ਨੰਬਰ ਬਾਰਾਂ ਦੀ ਕਰੀਏ ਤਾਂ ਵਾਰਡ ਨੰਬਰ ਬਾਰਾਂ ਚੋਂ ਆਮ ਆਦਮੀ ਪਾਰਟੀ ਦੇ ਮਿੱਠੂ ਸਿੰਘ ਜਿੱਤ ਚੁੱਕੇ ਨੇ। ਜੇ ਗੱਲ ਕਰੀਏ ਗਿਆਰਾਂ ਨੰਬਰ ਦੀ ਤਾਂ ਉੱਥੋਂ ਆਮ ਆਦਮੀ ਪਾਰਟੀ ਦੀ ਗੁਰਜਿੰਦਰ ਕੌਰ ਜਿੱਤ ਚੁੱਕੇ ਨੇ। ਜੇ ਕਰੀਏ ਨੰਬਰ ਤਿੰਨ ਦੀ ਤਾਂ ਉੱਥੋਂ ਵੀ ਆਮ ਆਦਮੀ ਪਾਰਟੀ ਦੇ ਜੋ ਮਹਿਲਾ ਕੈਂਡੀਡੇਟ ਨੇ ਉਹ ਜਿੱਤ ਚੁੱਕੇ ਨੇ ਤੇ ਬਾਕੀਆਂ ਦੀ ਹਜੇ ਰਿਪੋਰਟ ਆਉਣੀ ਸਾਡੇ ਲਵੇ ਬਾਕੀ ਹੈ।
ਚ ਆਜ਼ਾਦ ਨੇ ਜੀ ਕੁਲਦੀਪ ਕੌਰ, ਦੂਸਰੇ ਚ ਪਹਿਲਾਂ ਹੀ ਜਿੱਤ ਕੇ ਸੀ ਨਿਰਵਿਰੋਧ, ਤੀਸਰੇ ਚ ਆਪ ਦੀ ਉਮੀਦਵਾਰ ਹੈ ਕੁਲਵਿੰਦਰ ਕੌਰ, ਚੌਥੇ ਚ ਸ਼ਕਤੀ ਗੋਇਲ ਨੇ ਆਪ ਦੇ, ਪੰਜ ਦੇ ਵਿੱਚ ਆਜ਼ਾਦ ਉਮੀਦਵਾਰ ਤਰਵਿੰਦਰ ਸਿੰਘ ਹੈ, ਛੇ ਦੇ ਵਿੱਚ ਛੇ ਤੇ ਸੱਤ ਦੇ ਵਿੱਚ ਆਪ ਦੇ ਨੇ ਜੀ, ਅੱਠ ਦੇ ਵਿੱਚ ਆਜ਼ਾਦ ਹੈ, ਨੌਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ, ਦਸ ਦੇ ਵਿੱਚ ਆਪ, ਗਿਆਰਾਂ ਤੇ ਬਾਰਾਂ ਵਿੱਚ ਆਪ, ਤੇਰਾਂ ਵਿੱਚ ਆਜ਼ਾਦ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਜਿਹੜਾ ਤੁਹਾਨੂੰ ਪੀਸਫੁੱਲੀ ਇੱਥੇ ਇਲੈਕਸ਼ਨ ਕਰਵਾਈ ਹੈ ਜੀ। ਤੁਹਾਡੀ ਅ, ਹਿੰਮਤ ਦੇ ਨਾਲ ਇੱਥੇ ਜਿਹੜੀ ਤੁਹਾਡੀ ਅ, ਮੌਜੂਦਗੀ ਦੇ ਵਿੱਚ ਪੀਸਫੁੱਲੀ ਹੋਈ ਹੈ ਜੀ।
ਬੜੀ ਚਰਚਾ ਵੀ ਹੋ ਰਹੀ ਹੈ ਸਰ।
ਦੇਖੋ, ਸਭ ਤੋਂ ਪਹਿਲਾ ਸ਼੍ਰੇਅ ਜੇ ਮੈਂ ਦੇਊਂਗਾ ਤਾਂ ਮੈਂ ਪ੍ਰੈਸ ਨੂੰ ਦੇਊਂਗਾ, ਕਿਉਂਕਿ ਬੜੀ ਚੇਤਨ ਪ੍ਰੈਸ ਸੀਗੀ ਐਂਡ ਮੈਨੂੰ ਸਮੇਂ-ਸਮੇਂ ਤੇ ਦੱਸਦੇ ਰਹੇ ਵੀ ਇੱਥੇ ਤੁਹਾਨੂੰ ਆਹ ਚੀਜ਼ ਕਰਨ ਦੀ ਲੋੜ ਹੈ, ਇਸ ਵਾਰਡ ਦੇ ਵਿੱਚ ਇਹ ਹੋ ਸਕਦਾ ਹੈ, ਇੱਥੇ ਆਹ ਸਖਤੀ ਕਰਨ ਦੀ ਲੋੜ ਹੈ। ਸਮੇਂ-ਸਮੇਂ ਤੇ ਮੈਨੂੰ ਜਿਹੜਾ ਸਹਿਯੋਗ ਤੁਹਾਡਾ ਮਿਲਿਆ, ਮੈਂ ਸਦਾ ਤੁਹਾਡਾ ਪ੍ਰੈਸ ਵਾਲਿਆਂ ਦਾ, ਘੱਗੇ, ਸਮਾਣਾ ਤੇ ਪਾਤੜਾਂ ਦੀ ਪ੍ਰੈਸ ਦਾ ਰਿਣੀ ਰਹੂੰਗਾ।
ਵੋਟਰਾਂ ਦਾ ਕਿੰਨਾ ਸਹਿਯੋਗ?
ਦੂਸਰਾ ਜਿਹੜਾ ਸਹਿਯੋਗ ਰਿਹਾ ਹੈਗਾ, ਮੇਰੇ ਏਆਰਓ ਸਾਹਿਬ ਨੇ, ਬੀਡੀਓ ਸਾਹਿਬ ਨੇ ਡਿਊਟੀ ਮੈਜਿਸਟਰੇਟ ਕੀਤੀ ਹੈ, ਈਓ ਸਾਹਿਬ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਐਸਪੀ ਡੀ ਸੀਗੇ, ਇੰਦਰਪਾਲ ਚੌਹਾਨ ਡੀਐਸਪੀ ਸੀ, ਤੇ ਜਿਹੜਾ ਐਕਟਿਵ ਸਭ ਤੋਂ ਰੋਲ ਨਿਭਾਇਆ ਉਹ ਇੱਥੋਂ ਦੇ ਐਸਐਚਓ ਸਾਹਿਬ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਵੀ ਉਹਨਾਂ ਨੇ ਸਾਰਾ ਦਿਨ ਜਿਹੜੀ ਘੁੰਮ ਘੁੰਮ ਕੇ ਕੋਈ ਇਸ ਤਰ੍ਹਾਂ ਦਾ ਅਨਸਰ ਨੇੜੇ ਨਹੀਂ ਆਉਣ ਦਿੱਤਾ ਜਿਹੜਾ ਜਿਹੜਾ ਕੋਈ ਖਰਾਬੀ ਕਰ ਸਕਦਾ ਸੀਗਾ ਜੀ। ਤੇ ਉਸ ਤੋਂ ਬਾਅਦ ਮੇਰੇ ਸੈਕਟਰ ਅਫਸਰ ਨੇ ਜੀ, ਪੋਲਿੰਗ ਸਟਾਫ ਹੈ, ਮੇਰਾ ਸਟਾਫ ਹੈ, ਇਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ। ਮੈਂ ਕਲੀਅਰ ਮਾਈਂਡ ਰਿਹਾ ਸੀ ਸ਼ੁਰੂ ਤੋਂ ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂ। ਇਹ ਸਾਰਾ ਕੁਝ ਤੁਹਾਡਾ ਤੇ ਮੇਰੀ ਸਾਰੀ ਟੀਮ ਦੇ ਸਹਿਯੋਗ ਨਾਲ ਹੀ ਹੋਇਆ, ਮੈਂ ਇਕੱਲਾ ਕੁਝ ਨਹੀਂ ਸੀਗਾ, ਤੁਹਾਡਾ ਸਭ ਦਾ ਸਹਿਯੋਗ ਰਿਹਾ। ਐਂਡ ਸਭ ਤੋਂ ਵੱਡਾ ਸਹਿਯੋਗ ਇੱਥੋਂ ਦੇ ਵੋਟਰਾਂ ਦਾ ਰਿਹਾ, ਜਿਨ੍ਹਾਂ ਨੇ ਪੀਸਫੁਲੀ ਜਿਹੜੀ ਆ VOTING ਕੀਤੀ ਹੈ।
ਓਕੇ। ਉਮੀਦਵਾਰ
ਅਹ ਇੱਕ ਇਹ ਹੈਗਾ ਵੀ ਸਤੱਤਰ ਪੁਆਇੰਟ ਛੇ ਪਰਸੈਂਟ ਜਿਹੜੀ ਹੋ ਗਈ ਆ ਪੋਲਿੰਗ ਤੇ ਬਾਰਾਂ ਬੂਥਾਂ ਤੇ ਚੋਣ ਹੋਈ ਸੀ ਤੇ ਵਧੀਆ ਨਿਬੜ ਗਿਆ ਜੀ। ਮੈਂ ਤੁਹਾਡਾ ਫੇਰ ਧੰਨਵਾਦ ਕਰਦਾ।
ਸਰ, ਉਮੀਦਵਾਰਾਂ ਦਾ ਕੀ ਸਹਿਯੋਗ ਰਿਹਾ ਨਾਲ?
ਹਾਂਜੀ, ਉਮੀਦਵਾਰਾਂ ਨੂੰ ਦੇਖੋ ਜੀ, ਮੈਂ ਕਲੀਅਰ ਕਹਿ ਦਿੱਤਾ ਸੀ, ਚਾਹੇ ਕਿਸੇ ਮਰਜ਼ੀ ਪਾਰਟੀ ਦੇ ਸੀ, ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂਗਾ, ਜੋ ਮਰਜ਼ੀ ਹੋ ਜਾਵੇ।
ਸਭ ਤੋਂ ਵੱਧ ਕਿਹੜੇ ਪੋ- ਕਿਹੜੇ ਪੋਲਿੰਗ ਬੂਥ ਤੇ ਸਭ ਤੋਂ ਵੱਧ ਪਰਸੈਂਟੇਜ ਵੋਟ ਵੋਟ
ਨਹੀਂ, ਇਹ ਡਾਟਾ ਮੇਰੇ ਕੋਲ ਹਜੇ ਆਉਣਾ ਜੀ।
ਚਲੋ,
ਚੋਣ ਹੋਈ ਹੈ ਘੱਗਾ ਨਗਰ ਕੌਂਸਲ ਦੀ, ਕਿਵੇਂ ਦੇਖਦੇ ਹੋ? ਕਿ
ਦੇਖਣਾ ਕੀ ਹੈ ਜੀ, ਤੁਹਾਨੂੰ ਰਿਜ਼ਲਟ ਦਾ ਜਿਹੜਾ ਮਿਲ ਹੀ ਗਿਆ, ਕਿਉਂਕਿ ਸਾਡੇ ਕੈਂਡੀਡੇਟਾਂ ਨੇ ਮਿਹਨਤ ਕਰੀ, ਲੋਕਾਂ ਦੇ ਵਿੱਚ ਗਏ ਔਰ ਲੋਕਾਂ ਨੇ ਜਿਹੜਾ ਉਹ ਫਤਵਾ ਹੈ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਦੇ ਹੱਕ ਦੇ ਵਿੱਚ ਦਿੱਤਾ। ਸੋ ਬਹੁਤ ਸਾਰੀਆਂ ਮੁਬਾਰਕਾਂ ਸਾਡੇ ਸ਼ਹਿਰੀ ਪ੍ਰਧਾਨ ਨੂੰ, ਸਾਡੀ ਪੂਰੀ ਘੱਗਾ ਦੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਮਿਹਨਤ ਕਰੀ, ਹਰ ਘਰ ਦਾ ਦਰਵਾਜ਼ਾ ਖੜਕਾਇਆ ਔਰ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਡਰ ਬੈਠਾ ਹੋਇਆ ਸੀਗਾ। ਮੈਂ ਤੁਹਾਡੇ ਤੋਂ ਪਹਿਲਾਂ ਆਪ ਹੀ ਬੋਲ ਦਿੰਦਾ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਜੋ ਕੁਝ ਕਰਦੀਆਂ ਸੀਗੀਆਂ ਉਹ ਤੁਹਾਡੇ ਸਾਹਮਣੇ ਸੀਗਾ। ਘੱਗਾ ਦੇ ਲੋਕਾਂ ਦੇ ਵਿੱਚ ਬੜਾ ਇੱਕ ਡਰ ਬੈਠਾ ਹੋਇਆ ਸੀਗਾ ਕਿ ਇਸ ਵਾਰ ਵੀ ਜਿਹੜਾ ਪਤਾ ਨਹੀਂ ਕੀ ਕੁਝ ਹੋਏਗਾ, ਪਰ ਫੇਰ ਇਲੈਕਸ਼ਨ ਹੋਇਆ ਔਰ ਜਿੱਤ ਦਾ ਸਿਹਰਾ ਲੋਕਾਂ ਨੇ ਜੋ ਦਿੱਤਾ ਹੈ, ਜਸ਼ਨ ਮਨਾ ਰਹੇ ਨੇ, ਪਟਾਕੇ ਵਜਾ ਰਹੇ ਨੇ। ਸੋ ਬਹੁਤ ਸਾਰੀਆਂ ਵਧਾਈਆਂ ਘੱਗੇ ਦੇ ਲੋਕਾਂ ਨੂੰ ਔਰ ਕੈਂਡੀਡੇਟਾਂ ਨੂੰ।
ਕਿੰਨੇ ਕੈਂਡੀਡੇਟ ਆਪਣੇ ਜਿਹੜੇ ਜਿੱਤੇ ਨੇ ਇੱਥੋਂ ਜੀ?
ਇੱਥੋਂ ਅੱਠ ਕੈਂਡੀਡੇਟ ਜਿਹੜੇ ਆਮ ਆਦਮੀ ਪਾਰਟੀ ਦੇ ਔਰ ਜਿਹੜੇ ਚਾਰ ਆਜ਼ਾਦ ਜਿੱਤੇ ਨੇ ਉਹ ਵੀ ਆਮ ਆਦਮੀ ਪਾਰਟੀ ਦੇ ਨੇ। ਇੱਕ ਜਿਹੜੀ ਟਿਕਟ ਹੈ, ਅ, ਸੀਟ ਹੈ, ਉਹ ਕਾਂਗਰਸ ਦੇ ਹਿੱਸੇ ਗਈ ਹੈ।
ਸਭ ਸਭ ਤੋਂ ਪਹਿਲਾਂ ਕੰਮ ਕੀ ਹੋਊਗਾ ਘੱਗੇ ਦੇ ਜਿਵੇਂ
ਸੋ ਸਭ ਤੋਂ ਪਹਿਲਾਂ ਘੱਗੇ ਦੇ ਵਿੱਚ ਆ ਜਿਹੜਾ ਕੰਮ ਕੀਤਾ ਦਾ ਹੀ ਅ, ਕੀਤਾ ਹੈ, ਉਸ ਦਾ ਹੀ ਫਤਵਾ ਲੋਕਾਂ ਨੇ ਦਿੱਤਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰੁਕੇ ਹੋਏ ਕੰਮ ਨੇ ਹੋਰ ਤੇਜ਼ੀ ਦੇ ਨਾਲ ਹੋਣਗੇ।
ਆਉਣ ਵਾਲੇ ਸਮੇਂ 'ਚ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਸਿਹਰਾ ਮੇਰੇ ਵਾਰਡ ਵਾਸੀਆਂ ਦੇ ਸਿਰ ਜਾਂਦਾ, ਜਿਹਨੇ ਸਾਨੂੰ ਇੰਨਾ ਮਾਣ ਸਤਿਕਾਰ ਤੇ ਇੰਨਾ ਪਿਆਰ ਦਿੱਤਾਗਾ ਤੇ ਸਾਨੂੰ ਬਹੁਤ ਵਧੀਆ ਬੜੀ ਲੀਡ ਤੋਂ ਜਿਤਾਇਆ ਹੈ।
ਕਿੰਨੀਆਂ ਵੋਟਾਂ ਦੀ ਜਿੱਤ ਹੋਈ ਹੈ ਜੀ ਤੁਹਾਡੀ?
ਅਸੀਂ ਇੱਕ ਸੌ ਸਤਾਈ ਪਲੱਸ ਵੋਟਾਂ ਤੋਂ ਜਿੱਤੇ ਹਾਂ।
ਅੱਛਾ ਜੀ, ਤੁਸੀਂ ਪਾਰਟੀ ਦਾ ਤੇ ਬਾਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ? ਪ੍ਰਸ਼ਾਸਨ ਦਾ ਕਿਹੋ ਜਿਹਾ ਰਵੱਈਆ ਰਿਹਾ?
ਪ੍ਰਸ਼ਾਸਨ ਨੇ ਬਹੁਤ ਵਧੀਆ ਉਹ ਕਰਿਆ ਜੀ। ਅਸੀਂ ਆਪਣੀ ਮਿਹਨਤ ਦੇ ਬਲ ਤੇ ਵੀ ਜਿਹਦੀ ਜਿੰਨੀ ਅਸੀਂ ਮਿਹਨਤ ਕੀਤੀ ਸੀਗੀ, ਉਹਦੇ ਅਕੋਰਡਿੰਗ ਹੀ ਜਿੱਤ ਪ੍ਰਾਪਤ ਕੀਤੀ ਆ। ਸਾਡੇ ਨਾਲ ਕੋਈ ਧੱਕਾਸ਼ਾਹੀ ਕਿਸੇ ਨਾਲ ਵੀ ਨਹੀਂ ਹੋਇਆ ਹੈਗਾ ਧੱਕਾਸ਼ਾਹੀ।
ਤੁਸੀਂ ਕਿੰਨੇ ਨੰਬਰ ਵਾਰਡ ਚੋਂ ਜਿੱਤੇ ਹੋ?
ਅਸੀਂ ਗਿਆਰਾਂ ਨੰਬਰ ਵਾਰਡ ਤੋਂ ਜਿੱਤੇ ਹਾਂ।
ਗਿਆਰਾਂ ਨੰਬਰ ਵਾਰਡ ਦੇ ਵੋਟਰਾਂ ਨੂੰ ਦੁਬਾਰਾ ਵੀ ਕੀ ਕਹਿਣਾ ਚਾਹੋਗੇ?
ਮੈਂ ਵੋਟਰਾਂ ਦਾ ਬਸ ਧੰਨਵਾਦ ਕਰਨਾ ਚਾਹੁੰਦੀ ਹਾਂ। ਮੇਰੇ ਕੋਲ ਹੋਰ ਕੋਈ ਖੁਸ਼ੀ ਆਪਣੀ ਬਿਆਨ ਕਰਨ ਵਾਸਤੇ ਕੋਈ ਸ਼ਬਦ ਨਹੀਂ ਹੈਗੀ। ਮੈਂ ਬਸ ਆਪਣੀ ਵਾਰਡ ਦੇ ਲੋਕਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਅੱਜ ਬਹੁਤ ਸਾਰੀ ਖੁਸ਼ੀ ਹੋ ਰਹੀ ਹੈ ਕਿ ਮੇਰੇ ਵਾਰਡ ਵਾਸੀਆਂ ਨੇ ਤੇ ਮੇਰੀ ਗਲੀ ਨੇ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਤੇ ਮੇਰੀ ਵਾਰਡ ਨੇ ਵੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਤੇ ਬਹੁਤ ਮਾਣ ਸਤਿਕਾਰ ਬਹੁਤ ਜ਼ਿਆਦਾ ਦਿੱਤਾ ਜੀ, ਜਿਹਦੇ ਬਦੌਲਤ ਅੱਜ ਅਸੀਂ ਐਮ ਸੀ ਦੀ ਚੋਣ ਜਿੱਤ ਗਏ।
ਕਿੰਨੀ ਕੁ ਖੁਸ਼ੀ ਅੱਜ ਅੱਜ ਜਿੱਤ ਪ੍ਰਾਪਤ ਕਰਕੇ?
ਬਹੁਤ ਵਧੀਆ ਜੀ, ਧੰਨਵਾਦ ਕਰਦਾ ਜੀ ਮੈਂ ਵੋਟਰਾਂ ਦਾ। ਵਾਰਡ ਨੰਬਰ ਬਾਰਾਂ ਤੋਂ ਜਿਹੜਾ ਬਹੁਤ ਵਧੀਆ ਜਿੱਤ ਕਰਾਈ ਹੈ ਜਿਹੜੀ ਮੇਰੀ ਵੋਟਰਾਂ ਨੇ, ਤੇ ਉਹਨਾਂ ਦਾ ਧੰਨਵਾਦ ਕਰਦਾ ਜੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਹੁਤ ਸਹੀ ਢੰਗ ਨਾਲ ਵੋਟਾਂ ਪਈਆਂ ਨੇ, ਕੋਈ ਕਿਸੇ ਦੀ ਤੇਰ ਮੇਰ ਨਹੀਂ ਕਰੀ। ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੀ, ਵਧੀਆ ਢੰਗ ਨਾਲ ਵੋਟਾਂ ਦਾ ਸਹਿਯੋਗ ਦਿੱਤਾ ਜੀ।
ਵਿੱਚ ਕਹਿੰਦੇ ਤੇ ਵੀ ਧੱਕਾਬਾਜ਼ੀ ਹੋਊਗੀ ਜੀ, ਕੁਛ ਨਹੀਂ ਦੇਖਣ ਨੂੰ ਮਿਲਿਆ ਹੈਗਾ ਕੁਛ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮਤਲਬ ਇਹ ਨਹੀਂ ਮਤਲਬ ਇਹ ਨਹੀਂ ਜੀ, ਕੋਈ ਵੀ ਧੱਕਾ ਨਹੀਂ ਹੋਇਆ ਜੀ, ਨਾ ਧੱਕੇ ਦੀ ਕੋਈ ਸੋਚ ਤੀ। ਆਮ ਆਦਮੀ ਪਾਰਟੀ ਨੇ ਪਹਿਲੀ ਵਾਰੀ ਰੂਲ ਬਦਲੇ ਨੇ ਜੀ ਇਹ, ਜੋ ਐਤਕੀ ਪਿੰਡ ਘੱਗੇ ਦੇ ਵਿੱਚ ਮਤਲਬ ਵਧੀਆ ਢੰਗ ਤਰੀਕੇ ਨਾਲ ਅ, ਮਤਲਬ ਸ- ਭਾਈਆਂ ਦੇ ਸਹਿਯੋਗ ਨਾਲ ਵ- ਵੋਟਾਂ ਪਈਆਂ ਨੇ, ਤਰਾਨਵੇਂ ਵੋਟਾਂ ਤੇ ਹੋਈ ਹੈ ਸਰ।
ਕਿੰਨੀਆਂ ਵੋਟਾਂ ਦੀ ਜਿੱਤ ਹੋਈ ਹੈ ਜੀ ਤੁਹਾਡੀ? ਤਰਾਨਵੇਂ।
ਸਭ ਤੋਂ ਪਹਿਲਾਂ ਬਾਈ ਜੀ, ਜੀ ਆਇਆਂ ਨੂੰ ਤੁਹਾਨੂੰ ਇੱਥੇ ਪਹੁੰਚਣ ਤੇ। ਮੈਂ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ, ਮੇਰੀ ਵਾਰਡ ਦਾ, ਜਿਨ੍ਹਾਂ ਨੇ ਸਾਰੇ ਭੈਣ ਭਰਾਈਆਂ ਭਰਾਵਾਂ ਨੇ ਮੈਨੂੰ ਇੰਨਾ ਵੱਡਾ ਤਾਜ ਬਖਸ਼ਿਆ। ਮੈਂ ਇਹਨਾਂ ਦਾ ਸਦਾ ਰਿਣੀ ਰਹੂੰਗਾ। ਇਹਨਾਂ ਨੇ ਜੋ ਵੀ ਆਸ ਮੇਰੇ ਤੇ ਲਾਈ ਹੈ, ਮੈਂ ਉਹ ਤੋਂ ਵੱਧ ਚੜ੍ਹ ਕੇ ਪੂਰਾ।
ਸਰ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿ ਹਾਂ ਸਭ ਤੋਂ ਪਹਿਲਾਂ ਤਾਂ ਸਾਡੇ ਮੀਡੀਆ ਭਰਾਵਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੀ ਮੈਂ ਨਾ ਜਿਹੜੀ ਤਿੰਨ ਨੰਬਰ ਵਾਰਡ ਦੇ ਵੋਟਰ ਨੇ ਜੀ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਬਹੁਤ ਵੱਡਾ ਮਾਣ ਬਖਸ਼ਿਆ ਜੀ, ਬਹੁਤ ਵੱਡੀ ਲੀਡ ਦਿੱਤੀ ਹੈ ਜੀ। ਤੇ ਮੇਰੇ ਵੱਲੋਂ, ਲਾਡੀ ਬਾਈ ਵੱਲੋਂ ਤੇ ਸਾਡੀ ਭੈਣ ਕੁਲਵਿੰਦਰ ਵੱਲੋਂ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਾਂ ਜਿੰਨੇ ਵੀ ਜਿੱਤੇ ਨੇ ਜੀ, ਉਹਨਾਂ ਦਾ ਵੀ ਧੰਨਵਾਦ। ਜਿੰਨੇ ਦੂਜੇ ਉਮੀਦਵਾਰ ਆਜ਼ਾਦ ਜਿੱਤੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਖੁਸ਼ੀ ਤਾਂ ਬਾਈ ਜਦੋਂ ਭੈਣ ਭਰਾ ਸਾਰੇ ਨਾਲ ਹੋਣ, ਐਡੇ ਬੜੇ ਹਨਾ, ਮਤਲਬ ਕਿ ਵੱਧ ਗਿਣਤੀ ਨਾਲ ਜਿੱਤ ਹਾਸਲ ਕਰੀ ਹੋਵੇ ਤਾਂ ਖੁਸ਼ੀ ਤਾਂ ਦਿਲੋਂ ਹੋਊਗੀ ਨਾ ਬਾਈ।
ਕੀ ਧੰਨਵਾਦ ਕਰਨਾ ਚਾਹੋਗੇ? ਤੁਹਾਡੇ ਨਾਲ ਇੰਨਾ ਵੱਡਾ ਸਮਰਥਨ ਮਿਲਿਆ ਤੁਹਾਨੂੰ, ਤੁਹਾਡੀ ਵਾਰਡ ਦੇ ਵੱਡੋ ਵੱਡਾ ਹੰਗਾਰਾ ਯਾਨੀ ਕਿ ਮਿਲਿਆ ਇੱਕ ਕਹਿ ਸਕਦੇ ਹਾਂ ਆਪਾਂ।
ਬਈ ਧੰਨਵਾਦ ਤਾਂ ਸਭ ਤੋਂ ਪਹਿਲਾਂ ਤਾਂ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਆਪਣਾ ਸਮਝਿਆ ਹਨਾ, ਸਾਡੇ ਤੇ ਪੂਰੀ ਆਸ ਉਮੀਦ ਲਾ ਕੇ ਸਾਨੂੰ ਚੁਣਿਆ। ਉਸ ਤੋਂ ਬਾਅਦ ਐਮ ਐਲ ਏ ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ। ਉਹਨਾਂ ਨੂੰ ਵੀ ਸਾਡੇ ਤੋਂ ਬਹੁਤ ਵੱਡੀ ਆਸ ਤੇ ਉਮੀਦ ਸੀ, ਪਰ ਸਾਨੂੰ ਲੱਗਦਾ ਵੀ ਅੱਜ ਅਸੀਂ ਉਹ ਉਮੀਦ ਤੇ ਖਰੇ ਉਤਰੇ ਹਾਂ।
ਹੋਰ।